ਹਾਂਜੀ, ਬਹੁਤ ਖਾਸ ਸਮਾਚਾਰ ਅੱਜ ਸਾਂਝਾ ਕਰਨ ਲੱਗਿਆ ਤੁਹਾਡੇ ਨਾਲ, ਜੋ ਕਿ ਬਹੁਤ ਸਾਰੇ ਬੱਚਿਆਂ ਦਾ ਸੁਪਨਾ ਹੁੰਦਾ ਗਾ ਫੌਜ ਦੇ ਵਿੱਚ ਜਿਹੜਾ ਬਤੌਰ ਉਹ ਅਫਸਰ ਭਰਤੀ ਹੋਣ ਡਾਇਰੈਕਟ, ਤਾਂ ਉਸ ਦੇ ਲਈ ਜਿਹੜਾ ਹੈਗਾ maharajaranjitsingh armed forces preparatory institute ਜਿਹੜਾ ਹੈਗਾ ਮੋਹਾਲੀ ਆ, ਸੈਕਟਰ 77 ਦੇ ਵਿੱਚ ਤੁਸੀਂ ਪੜ੍ਹ ਰਹੇ ਹੋਗੇ। ਇਹਦੇ ਵਿੱਚ AFPI ਦਾ ਲਿਖਤੀ ਇਮਤਿਹਾਨ ਹੋਣਾ, ਜਿਹੜਾ ਕੇਵਲ ਕਿ ਲੜਕਿਆਂ ਦੇ ਲਈ ਆ, ਪੰਜਾਬ ਸਰਕਾਰ ਦੇ ਵੱਲੋਂ ਆ। ਸੋ ਨੰਬਰ 1, ਆਓ ਪੜ੍ਹੀਏ ਆਪਾਂ ਇਸ ਦਾ। ਪੰਜਾਬ ਸਰਕਾਰ ਵੱਲੋਂ NDA ਵਿੱਚ ਸ਼ਾਮਲ ਹੋਣ ਲਈ ਪੰਜਾਬ ਤੋਂ ਸਿੱਖਿਅਤ ਨੌਜਵਾਨ ਲੜਕਿਆਂ ਦੀ ਚੋਣ ਅਤੇ ਸਿਖਲਾਈ ਦੇਣ ਦੇ ਮੁੱਢਲੇ ਕਰਨ ਲਈ। ਨੰਬਰ 2 ਕੀ ਕਹਿ ਰਿਹਾ? 12 ਜਨਵਰੀ 2025 ਨੂੰ ਜਾਣੀ ਕਿ ਅਸਥਾਈ ਤੌਰ ਤੇ 15ਵੇਂ ਕੋਰਸ ਲਈ ਦਾਖਲਾ ਪ੍ਰੀਖਿਆ ਜਿਹੜੀ ਹੋਣੀ ਆ, ਵਿਸ਼ਾ ਅੰਗਰੇਜ਼ੀ, ਗਣਿਤ ਤੇ ਸਮਾਜਿਕ ਅਧਿਐਨ, ਜਮਾਤ ਜਿਹੜਾ CBSE ਦੇ ਮਿਆਰੀ ਦਾ ਹੋਏਗਾ। ਯੋਗਤਾ ਕੀ ਹੋਣੀ ਚਾਹੀਦੀ ਹੈ ਇਸ ਦੇ ਲਈ, ਜਿਹੜਾ ਤੁਸੀਂ ਇਹ ਪੇਪਰ ਹੋਣਾ ਇਸ ਦੇ ਲਈ ਕੀ ਯੋਗਤਾ ਹੋਣੀ ਆ? ਪੰਜਾਬ ਦਾ ਵਸਨੀਕ ਹੋਣਾ ਜ਼ਰੂਰੀ ਹੈਗਾ ਵਿਦਿਆਰਥੀ ਦੇ ਲਈ। ਲੜਕੇ 10ਵੀਂ ਜਮਾਤ ਵਿੱਚ ਪੜ੍ਹਦੇ ਹੋਣੇ ਚਾਹੀਦੇ ਨੇ, ਜਾਂ ਫਿਰ ਉਹ 11ਵੀਂ ਜਮਾਤ ਵਿੱਚ ਪੜ੍ਹ ਰਹੇ ਲੜਕੇ ਵੀ ਇਹ ਭਰ ਸਕਦੇ ਨੇ, ਪਰ ਉਸ ਨੂੰ 11ਵੀਂ ਜਮਾਤ ਵਿੱਚ ਦਾਖਲ ਹੀ ਪਰ ਉਸ ਨੂੰ 11ਵੀਂ ਜਮਾਤ ਵਿੱਚ ਹੀ ਦਾਖਲ ਕੀਤਾ ਜਾਵੇਗਾ ਅਤੇ ਉਹ ਉਮਰ ਦੇ ਮਾਪਦੰਡਾਂ ਨੂੰ ਪੂਰਾ ਕਰਦਾ ਹੋਣਾ ਚਾਹੀਦਾ ਹੈਗਾ। ਮੋਹਾਲੀ ਦੇ ਸਭ ਤੋਂ ਵਧੀਆ ਸਕੂਲਾਂ ਵਿੱਚ ਕਿਸੇ ਇੱਕ ਵਿੱਚ 11ਵੀਂ ਅਤੇ 12ਵੀਂ ਜਮਾਤਾਂ ਲਈ ਉੱਚ ਸਬਸਿਡੀ ਵਾਲੀ ਜਿਹੜੀ ਸਿੱਖਿਆ ਹੈਗੀ, ਸ਼ਾਨਦਾਰ ਖੇਡਾਂ ਤੇ ਹੋਰ ਗਤੀਵਿਧੀਆਂ, ਬਿਨਾਂ ਲਾਗਤ ਵਿਅਕਤੀਗਤ ਕਮਰੇ ਅਤੇ ਅਟੈਚਡ ਬਾਥਰੂਮਾਂ ਵਾਲਾ ਆਧੁਨਿਕ ਹੋਸਟਲ ਜਿਹੜਾ ਬਿਲਕੁਲ ਉਹ ਮੁਫਤ ਆ ਜੀ, ਕੋਈ ਪੈਸਾ ਜਿਹੜਾ ਕਹਿੰਦੇ ਨਹੀਂ ਲਿਆ ਜਾਊਗਾ। ਸੋ ਬਿਨੈ ਪੱਤਰ ਲਈ ਵੈਬਸਾਈਟ ਤੇ ਆਨਲਾਈਨ ਅਪਲਾਈ ਕਰ ਸਕਦੇ ਹੋ ਤੁਸੀਂ, ਜਿਹੜੀ ਸਾਈਟ ਦਿੱਤੀ ਹੋਈ ਹੈਗੀ ਰਿਕਰੂਟਮੈਂਟ ਪੋਰਟਲ ਇਨ ਤੇ 20 ਨਵੰਬਰ 2024 ਤੋਂ ਸਵੇਰੇ 11 ਵਜੇ ਤੋਂ 22 ਦਸੰਬਰ 2024 ਨੂੰ ਸ਼ਾਮ 5 ਵਜੇ ਤੱਕ ਜਿਹੜਾ ਅਪਲਾਈ ਕੀਤਾ ਜਾ ਸਕਦਾ ਗਾ, ਜਾਣੀ ਕਿ 2 ਦਿਨ ਬਾਕੀ ਰਹਿ ਗਏ। ਵੱਧ ਤੋਂ ਵੱਧ ਵਿਦਿਆਰਥੀ ਜਿਹੜੇ ਹੈਗੇ ਨੇ 10ਵੀਂ ਵਿੱਚ ਪੜ੍ਹ ਰਹੇ ਨੇ ਜਾਂ 11ਵੀਂ ਵਿੱਚ ਪੜ੍ਹ ਰਹੇ ਨੇ, ਉਹ ਇਸ ਦਾ ਭਰਪੂਰ ਫਾਇਦਾ ਉਠਾ ਸਕਦੇ ਨੇਗੇ, ਪੇਪਰ ਦੇ ਸਕਦੇ ਨੇ। ਜੇਕਰ ਤੁਹਾਡਾ ਨੰਬਰ ਬਕਾਇਦਾ ਤੌਰ ਤੇ ਆਉਂਦਾ ਤਾਂ ਤੁਹਾਨੂੰ ਜਿਹੜੀ ਸਾਰੀ ਵਿੱਦਿਆ ਉਹ ਮੁਫਤ ਹੋਏਗੀ NDA ਦੇ ਲਈ। ਵੈਬਸਾਈਟ ਮਿਲਣ ਤੇ ਪੱਤਰ ਵਿਹਾਰ ਲਈ ਡਾਇਰੈਕਟਰ AFPI sector 77 Mohali, email ID ਵੀ ਦਿੱਤੀ ਹੋਈ ਹੈ ਜਿਹੜੀ ਕਿ ਤੁਸੀਂ ਦੇਖ ਸਕਦੇ ਹੋਗੇ। ਇਸ ਤਰ੍ਹਾਂ ਦੇ ਨਾਲ ਸੰਪਰਕ ਨੰਬਰ ਵੀ ਦਿੱਤਾ ਗਾ 0172 2219707 ਤੇ ਮੋਬਾਈਲ ਨੰਬਰ ਵੀ ਇਹਨਾਂ ਨੇ ਦੱਸਿਆ ਗਾ 90410 06305। ਸਵੇਰੇ 9 ਵਜੇ ਤੋਂ ਲੈ ਕੇ ਤੁਸੀਂ ਜਿਹੜਾ ਸ਼ਾਮ ਦੇ 5 ਵਜੇ ਤੱਕ ਸਿਰਫ ਕੰਮ ਵਾਲੇ ਦਿਨ ਫੋਨ ਕਰ ਸਕਦੇ ਹੋ। ਤਾਂ ਸਹੀ ਪਾਈ ਹੋਈ ਆ Ajay H Chauhan, Major General Director, maharajaranjitsingh AFPI। ਸੋ ਵੱਧ ਤੋਂ ਵੱਧ ਜਾਣਕਾਰੀ ਆਪਾਂ ਵਿਦਿਆਰਥੀਆਂ ਤੱਕ ਪਹੁੰਚਾਈਏ ਤਾਂ ਕਿ ਵਿਦਿਆਰਥੀ ਇਸ ਦਾ ਭਰਪੂਰ ਲਾਭ ਉਠਾ ਸਕਣ ਤੇ ਜਿਹੜਾ NDA ਦੇ ਲਈ ਉਹ ਜਿਹੜਾ ਉਹ ਅੱਗੇ ਵੱਧ ਸਕਣ, ਡਾਇਰੈਕਟ ਜਿਹੜਾ ਅਫਸਰ ਭਰਤੀ ਹੋ ਸਕਣ ਫੌਜ ਦੇ ਵਿੱਚ। ਸੋ ਵੱਧ ਤੋਂ ਵੱਧ ਇਸ ਜਾਣਕਾਰੀ ਨੂੰ ਆਪਾਂ ਅੱਗੇ ਪਹੁੰਚਾਉਣ ਦੀ ਕੋਸ਼ਿਸ਼ ਕਰੀਏ ਤਾਂ ਕਿ ਗਰੀਬ ਵਿਦਿਆਰਥੀਆਂ ਦੀ ਭਲਾਈ ਹੋਵੇ, ਜੋ ਕਿ ਆਰਥਿਕ ਪੱਖੋਂ ਕਮਜ਼ੋਰ ਨੇ ਪਰ ਮਾਨਸਿਕ ਤੌਰ ਤੇ ਬਹੁਤ ਸ਼ਕਤੀਸ਼ਾਲੀ ਨੇ, ਪੜ੍ਹ ਰਹੇ ਨੇਗੇ, ਮਿਹਨਤ ਕਰਦੇ ਨੇਗੇ। ਸੋ ਵੱਧ ਤੋਂ ਵੱਧ ਇਹਨੂੰ ਆਪਾਂ ਅੱਗੇ ਭੇਜਣ ਦੀ ਕੋਸ਼ਿਸ਼ ਕਰੀਏ। ਬਹੁਤ ਬਹੁਤ ਸ਼ੁਕਰੀਆ।